ਦੇ ਪਤਾਸਾ ਕਿਹੜਾ ਭੋਰ ਨੇ ਮੰਜਾ ਮੁੱਦਾ, ਮੱਥਿਆਂ ਤੇ ਟਿੱਕੇ ਜੜੇ ਦੇਖ ਚੰਨ ਨਾਲ ਦੇ।
ਜ਼ੈਲਦਾਰ ਦਾ ਪੋਤਾ ਅੱਖੀਆਂ ਮਾਰ ਗਿਆ, ਜ਼ੈਲਦਾਰ ਦਾ ਪੋਤਾ ਅੱਖੀਆਂ ਮਾਰ ਗਿਆ।
ਕਿਆ ਬਾਤ!
ਚੈੱਕ ਕਰ ਡੋਲਿਆਂ ਚੋਰੀ, ਇੱਕ ਹੱਥ ਫੁੱਲ ਸੋਹਣੀਏ।
ਸੋਹਣਿਆ, ਕਦਰ ਕਰੀਦੀ ਨਖਰੇ ਨੀ।
ਚੈੱਕ ਕਰ ਡੋਲਿਆਂ ਚੋਰੀ, ਇੱਕ ਹੱਥ ਫੁੱਲ ਸੋਹਣੀਏ। ਦੁੱਖ ਦਾ ਕੋਈ ਅੰਗ ਪੈਰ ਹੱਡ ਯਾਦ ਨਹੀਂ ਵੇ ਅੱਜ ਅੱਲੜਾਂ ਦੇ, ਅੱਲੜਾਂ ਦੇ।
ਉਹ ਮੈਂ ਨਹੀਂ ਕਹਿੰਦਾ, ਉਹ ਨਹੀਂ ਕਹਿੰਦਾ, ਕਹਿੰਦਾ ਏ ਜੱਗ ਸਾਰਾ। ਉਹ ਮੈਂ ਨਹੀਂ ਕਹਿੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫਗਵਾੜਾ ਦੇ ਮੁਹੱਲਾ ਹਦੀਆਬਾਦ ਵਿਖੇ ਤੀਆਂ ਦਾ ਤਿਉਹਾਰ ਬਹੁਤ ਹੀ ਚਾਅ ਨਾਲ ਮਨਾਇਆ ਗਿਆ। ਹਰ ਸਾਲ ਦੀ ਤਰ੍ਹਾਂ ਇਹ ਤਿਉਹਾਰ ਇਸ ਵਾਰ ਵੀ ਮੱਲੀ ਪਰਿਵਾਰ ਨੇ ਹੀ ਆਯੋਜਿਤ ਕੀਤਾ ਸੀਗਾ। ਤੇ ਇਸ ਤੋਂ ਪਹਿਲਾਂ ਸਾਡੇ ਜਿਹੜੇ ਬਜ਼ੁਰਗ, ਮੇਰੇ ਦਾਦੀ ਸੱਸ ਨੇ ਮਹਿੰਦਰ ਕੌਰ ਜੀ, ਉਹਨਾਂ ਨੇ ਇਹ ਤੀਆਂ ਦਾ ਪ੍ਰੋਗਰਾਮ ਇੱਥੇ ਮਨਾਉਣਾ ਸ਼ੁਰੂ ਕੀਤਾ ਸੀ। ਸਾਡੇ ਪਰਿਵਾਰ ਦੀ ਹੁਣ ਤੀਸਰੀ ਪੀੜ੍ਹੀ ਇੱਥੇ ਤਿਉਹਾਰ ਲਗਾਤਾਰ ਮਨਾਉਂਦੀ ਆ ਰਹੀ ਹੈ ਤੇ ਵਿਰਸੇ ਨੂੰ ਸੰਭਾਲਣ ਦੀ ਇੱਕ ਛੋਟੀ ਜਿਹੀ ਕੋਸ਼ਿਸ਼ ਕਰ ਰਹੀ ਹੈ। ਧੰਨਵਾਦ।
ਹਾਂਜੀ।
ਇਹ ਤਿਉਹਾਰ ਸਾਡੇ ਮਾਤਾ ਜੀ 60-65 ਸਾਲ ਤੋਂ ਇਹ ਤੀਆਂ ਦਾ ਤਿਉਹਾਰ ਮਨਾ ਰਹੇ ਸੀ। ਉਹਨਾਂ ਨੇ ਇਹ ਕਿ ਚਲੋ ਨੂੰਹਾਂ ਧੀਆਂ ਸਭ ਇਕੱਠੀਆਂ ਹੋ ਕੇ ਰੌਣਕ ਮੇਲਾ ਲੱਗਦੀਆਂ, ਪੀਂਘਾਂ ਪਾਉਂਦੇ ਸੀ, ਲੰਗਰ ਲਾਉਂਦੇ। ਚਲੋ ਉਦੋਂ ਛੋਟਾ ਲੰਗਰ ਲਾਉਂਦੇ ਸੀ। ਅੱਗੋਂ ਉਹਨਾਂ ਦੇ ਪਰਿਵਾਰ, ਬੱਚੇ ਤੇ ਅੱਗੋਂ ਉਹਨਾਂ ਪੋਤੀਆਂ ਪੋਤੇ ਸਾਰੇ ਰਲ ਮਿਲ ਕੇ ਕਰਦੇ ਨੇ। ਸਾਰਾ ਨਗਰ ਫਗਵਾੜਾ ਹਦੀਆਬਾਦ ਦੇ ਸਾਰੇ ਬੱਚੇ, ਧੀਆਂ ਭੈਣਾਂ ਸਭ ਪਰਿਵਾਰ ਰਲ ਕੇ ਇਹ ਤੀਆਂ ਮਨਾਉਂਦੇ ਹਨ। ਇਸ ਲਈ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਜੀ, ਅੱਜ ਦੇ ਪ੍ਰੋਗਰਾਮ ਬਾਰੇ?
ਹਾਂਜੀ, ਅੱਜ ਦਾ ਪ੍ਰੋਗਰਾਮ ਫਗਵਾੜਾ ਵਿਖੇ, ਫਗਵਾੜੇ ਦੇ ਮਹੱਲਾ ਹਦੀਆਬਾਦ ਵਿਖੇ, ਕਸਬਾ ਹਦੀਆਬਾਦ ਤੇ ਮੱਲੀ ਪਰਿਵਾਰ ਵੱਲੋਂ ਮਨਾਇਆ ਗਿਆ। ਹਰ ਸਾਲ ਮਨਾਇਆ ਜਾਂਦਾ।
ਤੇ ਸਾਡੀ ਮਾਤਾ ਮਹਿੰਦਰ ਕੌਰ, ਹਾਂਜੀ, ਘੱਟ ਤੋਂ ਘੱਟ ਵੀ 50 ਸਾਲ ਹੋ ਗਏ। ਤੇ ਮਾਤਾ ਜੀ ਸਾਡੇ ਮਨਾਉਂਦੇ ਸੀ, ਅੱਗੋਂ ਉਹਨਾਂ ਦੇ ਸਾਡੇ ਮੇਰੀਆਂ ਭਾਬੀਆਂ, ਹਾਂਜੀ, ਧੀਆਂ ਦਾ ਪ੍ਰੋਗਰਾਮ, ਤੀਆਂ ਦਾ ਰੌਣਕ ਮੇਲਾ ਹੁੰਦਾ।
ਜਿੱਦਾਂ ਲੋਕੀ ਇਹ ਵਿਰਸੇ ਨੂੰ ਭੁੱਲੀ ਜਾ ਰਹੇ ਆ, ਜਿੱਦਾਂ ਕੁੜੀਆਂ ਘੱਟ ਚਾਹਵਾਨ ਕਰਦੀਆਂ, ਕੀ ਕਹਿਣਾ ਚਾਹੁੰਦੇ ਕੁੜੀਆਂ ਨੂੰ?
ਹਾਂਜੀ, ਅਸੀਂ ਹੁਣ ਅੱਗੋਂ ਤੇ ਬਹੁਤ ਨੇ ਚਾਹਵਾਨ ਕੁੜੀਆਂ। ਹਾਂਜੀ।
ਠੀਕ ਲੱਗਦਾ ਵਾ ਹੁਣ?
ਹਾਂਜੀ, ਕੁੜੀਆਂ ਅੱਗੋਂ ਬਹੁਤ ਇਸ ਪਾਸੇ ਹੁਣ ਲੱਗੀਆਂ। ਹਾਂ, ਹੁਣ ਤੇ ਭੈਣ ਜੀ ਤੁਸੀਂ ਆ ਜਾਓ।